ਆਪਣੀ ਸੇਵਾ ਦੌਰਾਨ ਦਸਦੇ ਪੰਤਕ ਪਰੰਪਰਾਵਾਂ ਤੇ ਰਹਿਤ ਮਰਯਾਦਾ ਉੱਤੇ ਪਹਿਰੇਦਾਰੀ ਕਰਦੇ ਆਂ ਸੇਵਾ ਨਿਭਾਉਣ ਦੀ ਹਰ ਸੰਭਵ ਕੋਸ਼ਿਸ਼ ਕੀਤੀ ਹੈ ਜੀਵੀ ਮਹਾਰਤ ਪਤਗੀ ਨੂੰ ਉਥੇ ਪਹੁੰਚਾਉਣ ਦਾ ਕਦੇ ਸੁਪਨੇ ਵਿੱਚ ਵੀ ਕਰਤਾ ਜਾਂ ਸੁਪਨੇ ਵਿੱਚ ਵੀ ਕਦੇ ਸੋਚ ਨਹੀਂ ਸਕਦਾ ਉਸ ਨੇ ਸੰਤਾ ਦੀਆਂ ਭਾਵਨਾਵਾਂ ਦੀ ਕਦਰ ਅਤੇ ਸਤਕਾਰ ਕਰਦੇ ਆਂ ਇੱਥੇ ਗਏ ਕੇਸ ਨੂੰ ਵਾਪਸ ਕਰਨ ਦਾ ਨਿਰਣਾ ਕੀਤਾ ਹੈ ਦੁਨੀਆਂ ਤੇ ਬਾਹਰ ਅੱਗੇ ਸਤਿਕਾਰ ਨੂੰ ਕਿਵੇਂ ਟਾਈਮ ਰੱਖਣਾ ਹੈ ਇਹ ਪੰਥ ਦੀ ਜ਼ਿੰਮੇਵਾਰੀ ਹੈ ਐਸਜੀਪੀਸੀ ਖਿਲਾਫ ਪਾਈ ਗਈ ਪਟੀਸ਼ਨ ਗਿਆਨੀ ਰਗਵੀਰ ਸਿੰਘ ਹੋਣਾ ਦੇ ਵੱਲੋਂ ਵਾਪਸ ਲੈ ਲਈ ਗਈ ਹੈ दरअसल ਗਿਆਨੀ ਰਗਵੀਰ ਸਿੰਘ ਹੋਣਾ ਨੇ ਖੱਛਾ ਜ਼ਾਹਿਰ ਕੀਤਾ ਸੀਗਾ ਕਿ ਐਸਜੀਪੀਸੀ ਜੋ ਹੈ ਉਹਨਾਂ ਨੂੰ ਦਰਬਾਰ ਸਾਹਿਬ ਦੇ ਹੈੱਡ ਗ੍ਰੰਤੀ ਦੇ ਅਹੁਦੇ ਤੋਂ ਫਾਰਗ ਕਰਨ ਜਾ ਰਹੀ ਹੈ ਤਾਂ ਐਸਾ ਖੱਛਾ ਉਹਨਾਂ ਦੇ ਵੱਲੋਂ ਜ਼ਾਹਿਰ ਕੀਤਾ ਗਿਆ ਸੀਗਾ ਤੇ ਇਸੇ ਨੂੰ ਧਿਆਨ ਦੇ ਵਿੱਚ ਰੱਖਦਿਆਂ ਉਹਨਾਂ ਨੇ ਫਿਰ ਐਸਜੀਪੀਸੀ ਖਿਲਾਫ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ भलके एक जुलाई में इस पटिशन की सुनवाई होनी सी लेकिन उसका ज्ञानी तो रघबीरकार पहला तो पाई गई तो हम वापस क्यों ली गई कि आखिरकार हम की, की वजह बनी है कि यह पटिशन वापस लै ली गई है सो वक्ख वक्त सवाल जो है उठने शुरू हो चुके लेकिन दस दे कि वीडी खबर जो है इस वे ਤੁਹਾਡੇ ਨਾਲ ਸੰਜੀ ਕਰ ਰਿਹਾ ਕਿ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਰੁਖ ਜੋ ਇਥੇ ਕੀਤਾ ਗਿਆ ਸੀਗਾ سابقا ਜਥੇਦਾਰ ਗਿਆਨੀ ਰਗਵੀਰ ਸਿੰਘ ਹੋਣਾ ਦੇ ਵੱਲੋਂ ਲੇਕਿਨ ਹੁਣ ਜੋ ਹੈ ਇਥੇ ਇਹ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਉਹਨਾਂ ਦੇ ਵੱਲੋਂ ਜੋ ਐਸਡੀਪੀਸੀ ਦੇ ਖਿਲਾਫ ਪਟੀਸ਼ਨ ਪਾਈ ਗਈ ਸੀ ਜਿਸ ਦੀ ਭਲਕੇ ਸੁਣਵਾਈ ਵੀ ਹੋਣੀ ਸੀ ਲੇਕਿਨ ਸੁਣਵਾਈ ਤੋਂ ਪਹਿਲਾਂ ਹੀ ਉਹਨਾਂ ਦੇ ਵੱਲੋਂ ਜੋ ਹੈ ਇਥੇ ਉਹ ਆਪਣੀ ਪਟੀਸ਼ਨ ਨੂੰ ਵਾਪਸ ਲੈ ਲਿਆ ਗਿਆ ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸਲੇ ਅਸਿਆ ਦੌਰਾਨ ਚੱਲ ਰਹੇ ਘਟਨਾ ਕਰਮ ਵਿੱਚ ਬਹੁਤ ਕੁਝ ਅਣਕਿਆਸਿਆ ਅਤੇ ਅਣਚਿਤ ਵਿਵਹਾਰਿਆ ਹੈ ਆਪਣੀ ਸੇਵਾ ਦੌਰਾਨ ਦਸ ਦੇ ਪੰਥਕ ਪਰੰਪਰਾਵਾਂ ਤੇ ਰਹਿਤ ਮਰਯਾਦਾ ਉੱਤੇ ਪਹਿਰੇਦਾਰੀ ਕਰਦੇ ਆ ਸੇਵਾ ਨਿਭਾਉਣ ਦੀ ਹਰ ਸੰਭਵ ਕੋਸ਼ਿਸ਼ ਕੀਤੀ ਹੈ ਪੰਥਕ ਸੰਸਥਾਵਾਂ ਤੇ ਬਾਬਾ ਬੁੱਢਾ ਜੀ ਦੀ ਮਹਾਰਤ ਪਦਵੀ ਨੂੰ ਕੁਠੇਸ ਪਹੁੰਚਾਉਣ ਦਾ ਦਾਸ ਤਾਂ ਕਦੇ ਸੁਪਨੇ ਵਿੱਚ ਵੀ ਇਰਾਦਾ ਜਾਂ ਸੁਪਨੇ ਵਿੱਚ ਵੀ ਕਦੇ ਸੋਚ ਨਹੀਂ ਸਕਦਾ ਦਾਸ ਵਿਸ਼ਵ ਭਰ ਦੀਆਂ ਸਮੂਹ ਸੰਗਤਾਂ ਦਾ ਦਿਲੋਂ ਰਿਣੀ ਹੈ ਜਿਨ੍ਹਾਂ ਨੇ ਮੌਜੂਦਾ ਸਥਿਤੀ ਪ੍ਰਤੀ ਕੌਤੂਬ ਆਪਣੇ ਪਿਆਰ ਅਤੇ ਚਿੰਤਾਵਾ ਨੂੰ ਪ੍ਰਗਟਾਇਆ ਹੈ ਦਾਸ ਨੇ ਸੰਗਤਾਂ ਦੀਆਂ ਭਾਵਨਾਵਾਂ ਦੀ ਕਦਰ ਅਤੇ ਸਤਿਕਾਰ ਕਰਦੇ ਆਂ ਇੱਥੇ ਗਏ ਕੇਸ ਨੂੰ ਵਾਪਸ ਲੈਣ ਦਾ ਨਿਰਣਾ ਕੀਤਾ ਹੈ ਸਿੱਖ ਪੰਥ ਦੀਆਂ ਇਹਨਾਂ ਮਹਾਰ ਪਦਵੀਆਂ ਦੇ ਮਾਣ ਅਤੇ ਸਤਿਕਾਰ ਨੂੰ ਕਿਵੇਂ